Kangana Ranaut ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕੰਗਨਾ ਕਹਿੰਦੀ ਹੋਈ ਇਸ ਵਾਰ ਨਜ਼ਰ ਆਈ ਹੈ ਕਿ ਮੈਨੂੰ ਉਮੀਦ ਸੀ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ। ਮੈਂ ਸਭ ਤੋਂ ਮੁਸ਼ਕਿਲ ਸੀਟ ਤੇ ਜਿੱਤ ਹਾਸਲ ਕੀਤੀ। ਸੰਸਦੀ ਖੇਤਰ ਵਿੱਚ ਪੂਰੀ ਸੈਲਰੀ ਲੱਗ ਜਾਂਦੀ ਹੈ। ਦਰਅਸਲ ਇੱਕ ਨਿਊਜ਼ ਚੈਨਲ ਨੂੰ ਦਿੱਤੇ ਇੱਕ ਹਾਲੀਆ ਇੰਟਰਵਿਊ ਵਿੱਚ ਕੰਗਨਾ ਨੇ ਕਿਹਾ, ਮੇਰੀ ਪ੍ਰੋਫਾਈਲ ਤੇ ਪੇਸ਼ੇ ਦੇ ਮੁਤਾਬਕ ਮੈਂ ਇੱਕ ਫਿਲਮ ਨਿਰਮਾਤਾ, ਨਿਰਦੇਸ਼ਕ ਤੇ ਲੇਖਕ ਹਾਂ। ਮੇਰੇ ਕੋਲ ਦੇਸ਼ ਦਾ ਚੌਥਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਪਦਮ ਸ਼੍ਰੀ ਹੈ। ਮੈਂ ਇੱਕ ਬਹੁਤ ਮੁਸ਼ਕਿਲ ਸੀਟ ਜਿੱਤੀ ਸੀ। ਮੇਰੇ ਯੋਗਦਾਨ ਨੂੰ ਵੇਖਦਿਆਂ ਮੈਨੂੰ ਲੱਗਿਆ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ, ਕੋਈ ਵਿਭਾਗ ਮੈਨੂੰ ਮਿਲੇਗਾ। ਕੈਬਨਿਟ ਵਿੱਚ ਬਹੁਤ ਸਾਰੇ ਮੰਤਰੀ ਪਹਿਲੀ ਵਾਰ ਮੰਤਰੀ ਬਣੇ ਨੇ। ਕੰਗਨਾ ਨੇ ਵੀ ਕਿਹਾ ਕਿ ਉਹਨਾਂ ਨੂੰ ਸੰਸਦ ਮੈਂਬਰ ਵਜੋਂ ਕੰਮ ਕਰਨ ਵਿੱਚ ਮਜ਼ਾ ਨਹੀਂ ਆ ਰਿਹਾ ਤੇ ਟਿਕਟ ਦੇਣ ਦੇ ਸਮੇਂ ਭਾਜਪਾ ਨੇ ਕਿਹਾ ਸੀ ਕਿ ਮੈਨੂੰ ਸੱਠ ਤੋਂ ਸੱਤਰ ਦਿਨ ਕੰਮ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਆਪਣਾ ਕੰਮ ਕਰਦੇ ਰਹੋ। ਤੇ ਕੰਗਨਾ ਨੇ ਇਮਾਨਦਾਰ ਹੁੰਦੇ ਹੋਏ ਰਾਜਨੀਤੀ ਵਿੱਚ ਰਹਿਣ ਨੂੰ ਇੱਕ ਮਹਿੰਗਾ ਸ਼ੌਕ ਦੱਸਿਆ ਤੇ ਕਿਹਾ ਕਿ ਉਸ ਦੀ ਪੂਰੀ ਤਨਖਾਹ ਜਿਹੜੀ ਹੈ ਉਸ ਦੇ ਸੰਸਦੀ ਹਲਕੇ ਦੇ ਲੋਕਾਂ ਵਿੱਚ ਜਾਣ ਵਿੱਚ ਹੀ ਖਰਚ ਹੋ ਜਾਂਦੀ ਹੈ। ਕੰਗਨਾ ਨੇ ਇਹ ਵੀ ਕਿਹਾ ਕਿ ਮੈਨੂੰ ਉਮੀਦ ਸੀ ਕਿ ਮੰਤਰੀ ਬਣਾਇਆ ਜਾਵੇਗਾ, ਯੋਗਦਾਨ ਬਹੁਤ ਜ਼ਿਆਦਾ ਸੀ, ਸੰਸਦ ਮੈਂਬਰ ਵਜੋਂ ਇੱਕ ਸਾਲ ਬਹੁਤ ਵਧੀਆ ਰਿਹਾ। ਮੰਡੀ ਦੇ ਹੁਣ ਤੱਕ ਦੇ ਸਾਰੇ ਸਾਬਕਾ ਸੰਸਦ ਮੈਂਬਰਾਂ ਨੂੰ ਚੁਣੌਤੀ ਦਿੰਦੀ ਹਾਂ। ਲੋਕ ਸਭਾ ਵਿੱਚ ਮੇਰੀ ਹਾਜ਼ਰੀ ਤੇ ਪੁੱਛੇ ਗਏ ਸਵਾਲ ਸਭ ਤੋਂ ਵੱਧ ਹਨ। ਮੈਂ ਸਦਨ ਵਿੱਚ ਬਿਜਲੀ ਤੇ ਆਫਤ ਵਰਗੇ ਮੁੱਦੇ ਵੀ ਚੁੱਕੇ ਨੇ। ਤੁਹਾਡਾ ਕੀ ਕਹਿਣਾ, ਕਮੈਂਟ ਰਾਹੀਂ ਜ਼ਰੂਰ ਰੱਖੋ ਆਪਣੀ ਰਾਏ। Kangana Ranaut ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕੰਗਨਾ ਕਹਿੰਦੀ ਹੋਈ ਇਸ ਵਾਰ ਨਜ਼ਰ ਆਈ ਹੈ ਕਿ ਮੈਨੂੰ ਉਮੀਦ ਸੀ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ। ਮੈਂ ਸਭ ਤੋਂ ਮੁਸ਼ਕਿਲ ਸੀਟ ਤੇ ਜਿੱਤ ਹਾਸਲ ਕੀਤੀ। ਸੰਸਦੀ ਖੇਤਰ ਵਿੱਚ ਪੂਰੀ ਸੈਲਰੀ ਲੱਗ ਜਾਂਦੀ ਹੈ। ਦਰਅਸਲ ਇੱਕ ਨਿਊਜ਼ ਚੈਨਲ ਨੂੰ ਦਿੱਤੇ ਇੱਕ ਹਾਲੀਆ ਇੰਟਰਵਿਊ ਵਿੱਚ ਕੰਗਨਾ ਨੇ ਕਿਹਾ, ਮੇਰੀ ਪ੍ਰੋਫਾਈਲ ਤੇ ਪੇਸ਼ੇ ਦੇ ਮੁਤਾਬਕ ਮੈਂ ਇੱਕ ਫਿਲਮ ਨਿਰਮਾਤਾ, ਨਿਰਦੇਸ਼ਕ ਤੇ ਲੇਖਕ ਹਾਂ। ਮੇਰੇ ਕੋਲ ਦੇਸ਼ ਦਾ ਚੌਥਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਪਦਮ ਸ਼੍ਰੀ ਹੈ। ਮੈਂ ਇੱਕ ਬਹੁਤ ਮੁਸ਼ਕਿਲ ਸੀਟ ਜਿੱਤੀ ਸੀ। ਮੇਰੇ ਯੋਗਦਾਨ ਨੂੰ ਵੇਖਦਿਆਂ ਮੈਨੂੰ ਲੱਗਿਆ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ, ਕੋਈ ਵਿਭਾਗ ਮੈਨੂੰ ਮਿਲੇਗਾ। ਕੈਬਨਿਟ ਵਿੱਚ ਬਹੁਤ ਸਾਰੇ ਮੰਤਰੀ ਪਹਿਲੀ ਵਾਰ ਮੰਤਰੀ ਬਣੇ ਨੇ। ਕੰਗਨਾ ਨੇ ਵੀ ਕਿਹਾ ਕਿ ਉਹਨਾਂ ਨੂੰ ਸੰਸਦ ਮੈਂਬਰ ਵਜੋਂ ਕੰਮ ਕਰਨ ਵਿੱਚ ਮਜ਼ਾ ਨਹੀਂ ਆ ਰਿਹਾ ਤੇ ਟਿਕਟ ਦੇਣ ਦੇ ਸਮੇਂ ਭਾਜਪਾ ਨੇ ਕਿਹਾ ਸੀ ਕਿ ਮੈਨੂੰ ਸੱਠ ਤੋਂ ਸੱਤਰ ਦਿਨ ਕੰਮ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਆਪਣਾ ਕੰਮ ਕਰਦੇ ਰਹੋ। ਤੇ ਕੰਗਨਾ ਨੇ ਇਮਾਨਦਾਰ ਹੁੰਦੇ ਹੋਏ ਰਾਜਨੀਤੀ ਵਿੱਚ ਰਹਿਣ ਨੂੰ ਇੱਕ ਮਹਿੰਗਾ ਸ਼ੌਕ ਦੱਸਿਆ ਤੇ ਕਿਹਾ ਕਿ ਉਸ ਦੀ ਪੂਰੀ ਤਨਖਾਹ ਜਿਹੜੀ ਹੈ ਉਸ ਦੇ ਸੰਸਦੀ ਹਲਕੇ ਦੇ ਲੋਕਾਂ ਵਿੱਚ ਜਾਣ ਵਿੱਚ ਹੀ ਖਰਚ ਹੋ ਜਾਂਦੀ ਹੈ। ਕੰਗਨਾ ਨੇ ਇਹ ਵੀ ਕਿਹਾ ਕਿ ਮੈਨੂੰ ਉਮੀਦ ਸੀ ਕਿ ਮੰਤਰੀ ਬਣਾਇਆ ਜਾਵੇਗਾ, ਯੋਗਦਾਨ ਬਹੁਤ ਜ਼ਿਆਦਾ ਸੀ, ਸੰਸਦ ਮੈਂਬਰ ਵਜੋਂ ਇੱਕ ਸਾਲ ਬਹੁਤ ਵਧੀਆ ਰਿਹਾ। ਮੰਡੀ ਦੇ ਹੁਣ ਤੱਕ ਦੇ ਸਾਰੇ ਸਾਬਕਾ ਸੰਸਦ ਮੈਂਬਰਾਂ ਨੂੰ ਚੁਣੌਤੀ ਦਿੰਦੀ ਹਾਂ। ਲੋਕ ਸਭਾ ਵਿੱਚ ਮੇਰੀ ਹਾਜ਼ਰੀ ਤੇ ਪੁੱਛੇ ਗਏ ਸਵਾਲ ਸਭ ਤੋਂ ਵੱਧ ਹਨ। ਮੈਂ ਸਦਨ ਵਿੱਚ ਬਿਜਲੀ ਤੇ ਆਫਤ ਵਰਗੇ ਮੁੱਦੇ ਵੀ ਚੁੱਕੇ ਨੇ। ਤੁਹਾਡਾ ਕੀ ਕਹਿਣਾ, ਕਮੈਂਟ ਰਾਹੀਂ ਜ਼ਰੂਰ ਰੱਖੋ ਆਪਣੀ ਰਾਏ। Kangana Ranaut ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕੰਗਨਾ ਕਹਿੰਦੀ ਹੋਈ ਇਸ ਵਾਰ ਨਜ਼ਰ ਆਈ ਹੈ ਕਿ ਮੈਨੂੰ ਉਮੀਦ ਸੀ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ। ਮੈਂ ਸਭ ਤੋਂ ਮੁਸ਼ਕਿਲ ਸੀਟ ਤੇ ਜਿੱਤ ਹਾਸਲ ਕੀਤੀ। ਸੰਸਦੀ ਖੇਤਰ ਵਿੱਚ ਪੂਰੀ ਸੈਲਰੀ ਲੱਗ ਜਾਂਦੀ ਹੈ। ਦਰਅਸਲ ਇੱਕ ਨਿਊਜ਼ ਚੈਨਲ ਨੂੰ ਦਿੱਤੇ ਇੱਕ ਹਾਲੀਆ ਇੰਟਰਵਿਊ ਵਿੱਚ ਕੰਗਨਾ ਨੇ ਕਿਹਾ, ਮੇਰੀ ਪ੍ਰੋਫਾਈਲ ਤੇ ਪੇਸ਼ੇ ਦੇ ਮੁਤਾਬਕ ਮੈਂ ਇੱਕ ਫਿਲਮ ਨਿਰਮਾਤਾ, ਨਿਰਦੇਸ਼ਕ ਤੇ ਲੇਖਕ ਹਾਂ। ਮੇਰੇ ਕੋਲ ਦੇਸ਼ ਦਾ ਚੌਥਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਪਦਮ ਸ਼੍ਰੀ ਹੈ। ਮੈਂ ਇੱਕ ਬਹੁਤ ਮੁਸ਼ਕਿਲ ਸੀਟ ਜਿੱਤੀ ਸੀ। ਮੇਰੇ ਯੋਗਦਾਨ ਨੂੰ ਵੇਖਦਿਆਂ ਮੈਨੂੰ ਲੱਗਿਆ ਕਿ ਮੈਨੂੰ ਮੰਤਰੀ ਬਣਾਇਆ ਜਾਵੇਗਾ, ਕੋਈ ਵਿਭਾਗ ਮੈਨੂੰ ਮਿਲੇਗਾ।
ਕੈਬਨਿਟ ਵਿੱਚ ਬਹੁਤ ਸਾਰੇ ਮੰਤਰੀ ਪਹਿਲੀ ਵਾਰ ਮੰਤਰੀ ਬਣੇ ਨੇ। ਕੰਗਨਾ ਨੇ ਵੀ ਕਿਹਾ ਕਿ ਉਹਨਾਂ ਨੂੰ ਸੰਸਦ ਮੈਂਬਰ ਵਜੋਂ ਕੰਮ ਕਰਨ ਵਿੱਚ ਮਜ਼ਾ ਨਹੀਂ ਆ ਰਿਹਾ ਤੇ ਟਿਕਟ ਦੇਣ ਦੇ ਸਮੇਂ ਭਾਜਪਾ ਨੇ ਕਿਹਾ ਸੀ ਕਿ ਮੈਨੂੰ ਸੱਠ ਤੋਂ ਸੱਤਰ ਦਿਨ ਕੰਮ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਆਪਣਾ ਕੰਮ ਕਰਦੇ ਰਹੋ। ਤੇ ਕੰਗਨਾ ਨੇ ਇਮਾਨਦਾਰ ਹੁੰਦੇ ਹੋਏ ਰਾਜਨੀਤੀ ਵਿੱਚ ਰਹਿਣ ਨੂੰ ਇੱਕ ਮਹਿੰਗਾ ਸ਼ੌਕ ਦੱਸਿਆ ਤੇ ਕਿਹਾ ਕਿ ਉਸ ਦੀ ਪੂਰੀ ਤਨਖਾਹ ਜਿਹੜੀ ਹੈ ਉਸ ਦੇ ਸੰਸਦੀ ਹਲਕੇ ਦੇ ਲੋਕਾਂ ਵਿੱਚ ਜਾਣ ਵਿੱਚ ਹੀ ਖਰਚ ਹੋ ਜਾਂਦੀ ਹੈ। ਕੰਗਨਾ ਨੇ ਇਹ ਵੀ ਕਿਹਾ ਕਿ ਮੈਨੂੰ ਉਮੀਦ ਸੀ ਕਿ ਮੰਤਰੀ ਬਣਾਇਆ ਜਾਵੇਗਾ, ਯੋਗਦਾਨ ਬਹੁਤ ਜ਼ਿਆਦਾ ਸੀ, ਸੰਸਦ ਮੈਂਬਰ ਵਜੋਂ ਇੱਕ ਸਾਲ ਬਹੁਤ ਵਧੀਆ ਰਿਹਾ, ਮੰਡੀ ਦੇ ਹੁਣ ਤੱਕ ਦੇ ਸਾਰੇ ਸਾਬਕਾ ਸੰਸਦ ਮੈਂਬਰਾਂ ਨੂੰ ਚੁਣੌਤੀ ਦਿੰਦੀ ਹਾਂ, ਲੋਕ ਸਭਾ ਵਿੱਚ ਮੇਰੀ ਹਾਜ਼ਰੀ ਤੇ ਪੁੱਛੇ ਗਏ ਸਵਾਲ ਸਭ ਤੋਂ ਵੱਧ ਹਨ, ਮੈਂ ਸਦਨ ਵਿੱਚ ਬਿਜਲੀ ਤੇ ਆਫਤ ਵਰਗੇ ਮੁੱਦੇ ਵੀ ਚੁੱਕੇ ਨੇ। ਤੁਹਾਡਾ ਕੀ ਕਹਿਣਾ, ਕਮੈਂਟ ਰਾਹੀਂ ਜ਼ਰੂਰ ਰੱਖੋ ਆਪਣੀ ਰਾਏ।